ਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ ਨਾ ਓੜੀ ਕੀ ਨਾ ਓੜੀ ਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ ਭੁੱਲ ਜਾਵੀ ਹੁਣ ਭੁੱਲ ਜਾਵੀ ਹੁਣ ਪੋਤਿਆਂ ਨੂੰ ਲਾੜ ਲਡਾਉਣਾ ਭੁੱਲ ਜਾਵੀ ਹੁਣ ਭੁੱਲ ਜਾਵੀ ਹੁਣ ਪੋਤਿਆਂ ਨੂੰ ਲਾੜ ਲਡਾਉਣਾ ਚੱਲੇ ਮੌਤ ਵੇ ਆਣ ਨੂੰ ਤੂੰ ਸ਼ਗਨ ਮਨਾ ਦੇ ਜੱਲੇ ਮੋਤ ਵਿਆਹ ਨੇ ਨੂੰ ਤੂੰ ਸ਼ਗਨ ਮਨਾ ਦੇ ਸਿਰ ਤੇ ਕਫਨ ਬੰਨ ਲੈ ਹੁਣ ਕਲਗੀਆਂ ਲਾ ਦੇ ਸਿਰ ਤੇ ਕਫਨ ਬੰਨ ਲੈ ਹੁਣ ਕਲਗੀਆਂ ਲਾ ਦੇ ਬੈਰੀ ਨੇ ਹੈ ਬੈਰੀ ਨੇ ਹੈ ਆਂਦਰਾਂ ਦਾ ਸੇਰਾ ਲਾਉਣਾ ਬੈਰੀ ਨੇ ਹੈ ਬੈਰੀ ਬੋਲੋ ਤੁਸੀਂ ਵੀ ਅੰਦਰ ਆਏ ਹੋ ਟੀਕੀ ਕਰਦੀਏ ਅਸੀਂ ਮੁੜ ਨਹੀਂ ਆਉਣਾ ਮੈਂ ਤਾਂ ਨੋ ਸਾਲਦਾ ਮੇਰਾ ਵੀਰ ਨੇ ਆਣਾ ਮੈਂ ਤਾਂ ਨੋ ਸਾਲਦਾ ਮੇਰਾ ਵੀਰ ਨੇ ਆਣਾ ਮੌਤ ਵੱਡੀ ਹੈ ਇਸ ਤੋਂ ਇਹਨੇ ਪਹਿਲੋ ਜਾਣਾ ਮੌਤ ਵੱਡੀ ਹੈ ਇਹ ਚੰ ਮਦ ਗੋਮੇਚੋ ਮਾਤ ਨੂੰ ਅਸੀਂ ਕੇਰਾ ਪਾਉਣਾ ਨਾਇੁੜੀ ਕੀ ਨਾਇੁੜੀ ਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ ਨਾਇੁੜੀ ਕੀ ਨਾਇੁੜੀ ਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ ਕੌਣ ਖਵਾ